ਇੱਕ ਵਾਰ ਨਾ ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਆਪਣੀ ਪਤਨੀ ਦੇ ਨਾਲ ਰਿਹਾ ਕਰਦਾ ਸੀ। ਉਹ ਦਿਹਾੜੀ ਦੱਪਾ ਕਰਕੇ ਤੇ ਆਪਣੇ ਜੀਵਨ ਦਾ ਗੁਜ਼ਰ ਬਸਰ ਕਰਦਾ ਪਿਆ ਸੀ। ਉਹਦੇ ਦੋ ਜਵਾਕ ਵੀ ਸਨ। ਉਹਨੇ ਰੋਜ਼ ਦਿਹਾੜੀ ਕਰਕੇ ਲੈ ਕੇ ਆਇਆ ਕਰਨੀ ਤੇ ਘਰ ਕੰਮ ਜਿਹੜਾ ਸੀ ਉਹਦੀ ਪਤਨੀ ਨੇ ਕਰਿਆ ਕਰਨਾ। ਐਵੇਂ ਜ਼ਿੰਦਗੀ ਦਾ ਗੁਜ਼ਰ ਬਸਰ ਸੋਹਣਾ ਚੱਲਦਾ ਪਿਆ ਸੀ। ਖੇਤਾਂ 'ਚ ਕੰਮ ਕਰਿਆ ਕਰਦਾ ਸੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਪੁਰਾਣਾ ਸਮਾਂ ਸੀ। ਖੇਤੀ ਦਾ ਜ਼ਿਆਦਾ ਕੰਮ ਮੀਂਹ ਦੇ ਪਾਣੀ ਨਾਲ ਹੀ ਹੋਇਆ ਕਰਦੇ ਸੀ। ਮੀਂਹ ਨਾ ਪਿਆ, ਖੇਤਾਂ ਦੇ ਵਿੱਚ ਕੁਝ ਨਾ ਹੋਇਆ, ਹੁਣ ਦਿਹਾੜੀ ਕਿੱਥੋਂ ਲਾਉਣੀ ਸੀ? ਇਸ ਕਰਕੇ ਲੋਕਾਂ ਨੇ ਉਹਨੂੰ ਦਿਹਾੜੀ ਤੇ ਸੱਦਣਾ ਬੰਦ ਕਰ ਦਿੱਤਾ। ਹੁਣ ਘਰ ਖਾਣ ਨੂੰ ਕੋਈ ਅੰਨ ਨਾ ਕੁਝ। ਉਹਦੀ ਘਰ ਵਾਲੀ ਨੇ ਉਹਦੇ ਨਾਲ ਲੜਿਆ ਕਰਨਾ ਵੀ ਮੇਰੇ ਮਾਂ-ਪਿਓ ਨੇ ਤੇ ਮੈਨੂੰ ਤੇਰੇ ਨਾਲ ਵਿਆਹ ਕੇ ਤੇ ਧੱਕਾ ਦੇ ਦਿੱਤਾ, ਮੇਰੀ ਮਾੜੀ ਕਿਸਮਤ ਜਿਹਦਾ ਤੇਰੇ ਨਾਲ ਵਿਆਹ ਹੋ ਗਿਆ, ਸਾਨੂੰ ਇੱਕ ਡੰਗ ਦਾ ਪ੍ਰਸ਼ਾਦਾ ਵੀ ਨਹੀਂ ਮਿਲਦਾ, ਤੂੰ ਸਾਡੇ ਲਈ ਕਰਦਾ ਹੀ ਕੀ ਹੈ? ਐਵੇਂ ਰੋਜ਼ ਉਹਨੂੰ ਤਾਨੇ ਮਿਹਣੇ ਦਿਆ ਕਰਨੇ। ਉਹਨੇ ਸਵੇਰੇ ਘਰੋਂ ਜਾਇਆ ਕਰਨਾ, ਉਹਨੇ ਕਿਹਾ ਕਰਨਾ ਕੁਝ ਲੈ ਕੇ ਵੜੀਂ, ਨਹੀਂ ਤੇ ਘਰ ਵੜਨ ਦੀ ਲੋੜ ਨਹੀਂ। ਐਵੇਂ ਨਾ ਰੋਜ਼ ਉਹਨੂੰ ਕੁਝ ਨਾ ਕੁਝ ਕਿਹਾ ਕਰਦੀ। ਇੱਕ ਦਿਨ ਉਹ ਸੋਚਦਾ ਵੀ ਮੈਂ ਨਾ ਅੱਜ ਘਰ ਨਹੀਂ ਜਾਣਾ ਤੇ ਅੱਜ ਮੈਂ ਆਪਣੇ ਪ੍ਰਾਣ ਦਾ ਤਿਆਗ ਕਰ ਦੇਣਾ। ਆਪਣੇ ਮਨ 'ਚ ਨਾ ਇਹੀ ਸੋਚੀ ਜਾ ਰਿਹਾ ਸੀ ਤੇ ਪਿੰਡ ਤੋਂ ਬਾਹਰ ਜਾਣ ਲੱਗਦਾ। ਇੰਨੇ ਨੂੰ ਕੀ ਦੇਖਦੇ ਨੇ, ਸਾਹਮਣੇ ਨਾ ਇੱਕ ਸੰਤ ਫਕੀਰ ਉਹਦੇ ਵੱਲ ਹੀ ਲੱਗੇ ਆਉਂਦੇ ਹੁੰਦੇ ਨੇ। ਜਦੋਂ ਉਹਦੇ ਵੱਲ ਆਏ ਤਾਂ ਸੰਤ ਫਕੀਰ ਨੇ ਉਹਨੂੰ ਰੋਕ ਲਿਆ। ਉਹ ਸੰਤ ਫਕੀਰ ਕਹਿੰਦੇ ਵੀ ਮੈਂ ਨਾ ਦੋ ਪ੍ਰਸ਼ਾਦਿਆਂ ਦੀ ਆਸ ਰੱਖਦਾ ਤੇ ਜੇ ਤੇਰੇ ਕੋਲ ਹੈਗੇ ਆ ਤੇ ਦੇ ਦੇ। ਉਹ ਕਹਿੰਦਾ, ਸੰਤ ਜੀ ਦੋ ਹੀ ਪ੍ਰਸ਼ਾਦੇ ਆ। ਮਨ 'ਚ ਸੋਚਦਾ ਵੀ ਮੈਂ ਤਾਂ ਉਂਝ ਵੀ ਅੱਜ ਆਪਣੀ ਜੀਵਨ ਲੀਲਾ ਖਤਮ ਕਰਨ ਜਾ ਰਿਹਾ, ਇਹ ਦੋ ਪ੍ਰਸ਼ਾਦੇ ਮੈਂ ਸੰਤ ਜੀ ਨੂੰ ਦੇ ਦੇਣਾ। ਸੰਤ ਜੀ ਜਿੰਨਾ ਚਿਰ ਪ੍ਰਸ਼ਾਦੇ ਖਾਣ ਲੱਗੇ ਨਾ, ਉਹ ਕਹਿੰਦੇ ਕੋਲ ਬੈਠ ਜਾ। ਸੰਤ ਜੀ ਕੋਲ ਬੈਠ ਗਿਆ। ਦੋਨੋਂ ਉਹਨੇ ਪ੍ਰਸ਼ਾਦਾ ਛਕ ਲਿਆ, ਸੰਤ ਜੀ ਨੇ ਪ੍ਰਸ਼ਾਦਾ ਛਕ ਲਿਆ ਤੇ ਉਹ ਕੋਲ ਬੈਠਾ ਰਿਹਾ। ਸੰਤ ਜੀ ਜਦੋਂ ਜਾਣ ਲੱਗੇ ਤੇ ਸੰਤ ਜੀ ਨੂੰ ਪੁੱਛਦੇ ਵੀ ਕਿਵੇਂ ਤੇਰੀ ਜ਼ਿੰਦਗੀ ਚੱਲ ਰਹੀ ਹੈ? ਕਹਿੰਦਾ, ਸੰਤ ਜੀ ਕਾਹਦੀ ਜ਼ਿੰਦਗੀ ਚੱਲਦੀ ਪਈ, ਹਤਾਸ਼ ਤੇ ਪਰੇਸ਼ਾਨ ਆ ਜ਼ਿੰਦਗੀ ਤੋਂ। ਜ਼ਿੰਦਗੀ 'ਚ ਇੰਨੇ ਦੁੱਖ ਨੇ ਨਾ ਵੀ ਸਮਝ ਨਹੀਂ ਆਉਂਦਾ ਕੀ ਕਰਾਂ। ਮੈਂ ਆਪਣੀ ਜ਼ਿੰਦਗੀ ਤੋਂ ਬੜਾ ਜ਼ਿਆਦਾ ਤੰਗ ਆ। ਦਿਹਾੜੀ ਦੱਪਾ ਮਿਲਦਾ ਨਹੀਂ, ਘਰ ਵਿੱਚ ਤੇ ਜਵਾਕ ਭੁੱਖੇ ਬੈਠੇ ਰਹਿੰਦੇ ਨੇ, ਜਿਸ ਕਾਰਨ ਉਹ ਮੇਰੇ ਨਾਲ ਹਰ ਸਮੇਂ ਲੜਦੇ ਰਹਿੰਦੇ ਨੇ। ਸੋਚਦਾ ਵੀ ਅੱਜ ਆਪਣੀ ਜੀਵਨ ਲੀਲਾ ਖਤਮ ਕਰਦਾ ਤੇ ਉਧਰ ਨੂੰ ਹੀ ਜਾ ਰਿਹਾ। ਸੰਤ ਜੀ ਕਹਿੰਦੇ, ਜੇ ਤੇਰੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਦਈਏ ਤੇ ਫਿਰ ਦੱਸ। ਕਹਿੰਦਾ, ਸੰਤ ਜੀ ਜੇ ਐਵੇਂ ਕਰ ਦੋ ਤੇ ਹੋਰ ਕੀ ਚਾਹੀਦਾ? ਕਹਿੰਦੇ, ਤੈਨੂੰ ਸਭ ਤੋਂ ਜ਼ਿਆਦਾ ਇਸ ਸਮੇਂ ਕਿਸ ਚੀਜ਼ ਦੀ ਜ਼ਰੂਰਤ ਹੈ? ਕਹਿੰਦਾ, ਜੀ ਮੈਨੂੰ ਨਾ ਇਸ ਸਮੇਂ ਸਭ ਤੋਂ ਜ਼ਿਆਦਾ ਜ਼ਰੂਰਤ ਧਨ ਦੀ। ਕਹਿੰਦਾ, ਅੱਛਾ।
ਧਨ ਚਾਹੀਦਾ, ਧਨ ਨਾਲ ਤੂੰ ਖੁਸ਼ ਹੋ ਜਾਏਗਾ? ਕਹਿੰਦਾ ਜੀ ਹੁਣ ਰੋਟੀ ਦੇ ਹੀ ਲਾਲੇ ਪਏ ਨੇ, ਤਾਂ ਹੀ ਸਾਡੇ ਘਰ ਲੜਾਈ ਹੁੰਦੀ ਹੈ। ਜੇ ਧਨ ਹੋਵੇਗਾ ਤੇ ਲੜਾਈ ਨਹੀਂ ਹੋਵੇਗੀ ਤੇ ਸਾਰਾ ਕੁਝ ਠੀਕ ਹੋ ਜਾਏਗਾ। ਸੰਤ ਜੀ ਕਹਿੰਦੇ ਠੀਕ ਹੈ। ਸੰਤ ਜੀ ਨਾ ਖੜੇ ਹੋਏ, ਕਹਿੰਦੇ ਸਾਹਮਣੇ ਇੰਨੇ ਨੂੰ ਨਾ ਇੱਕ ਛੋਟਾ ਜਿਹਾ ਕੁੱਤੇ ਦਾ ਬੱਚਾ ਆਉਣ ਦਿਆ ਹੁੰਦਾ। ਕਹਿੰਦਾ ਉਹਨੂੰ ਚੁੱਕ ਕੇ ਲੈ ਕੇ ਆ। ਉਹ ਭੱਜਾ ਭੱਜਾ ਜਾਂਦਾ ਤੇ ਉਹਨੂੰ ਲੈ ਕੇ ਆ ਜਾਂਦਾ। ਲੈ ਕੇ ਆਇਆ ਤੇ ਉਹਨੇ ਨਾ ਸਾਹਮਣੇ ਮੰਜੇ ਦੇ ਜਿਹੜਾ ਉੱਥੇ ਸੀ ਸੰਤ ਜੀ ਬੈਠੇ ਹੋਏ ਸੀ ਥੜੇ ਜਿਹੇ ਤੇ, ਉੱਥੇ ਉਹਨੇ ਲਿਆ ਕੇ ਤੇ ਰੱਖ ਦਿੱਤਾ। ਜਦੋਂ ਉਹਨੇ ਉੱਥੇ ਲਿਆ ਕੇ ਰੱਖਿਆ ਨਾ, ਤੇ ਉਹਦੇ ਹੱਥ ਵਿੱਚ ਇੱਕ ਬੜੀ ਵੱਡੀ, ਸੰਤ ਜੀ ਦੇ ਹੱਥ ਦੇ ਵਿੱਚ ਇੱਕ ਬੜਾ ਵੱਡਾ ਸੋਟਾ ਤੇ ਜਾਂ ਡਾਂਗ ਜਿਹੀ ਸੀ। ਸੰਤ ਜੀ ਨੇ ਨਾ ਉਹ ਜਿਹੜਾ ਕੁੱਤਾ ਸੀ ਉਹਦੇ ਸਿਰ ਦੇ ਉੱਤੇ ਦੋ ਵਾਰ ਮਾਰੀ ਤੇ ਕੁੱਤਾ ਉੱਥੇ ਹੀ ਜੋ ਸੀ ਆਪਣੇ ਪ੍ਰਾਣ ਤਿਆਗ ਗਿਆ। ਹੁਣ ਸਾਰੇ ਪਾਸੇ ਖੂਨ ਹੀ ਖੂਨ ਹੋ ਗਿਆ। ਹੁਣ ਨਾ ਉਹ ਜਿਹੜਾ ਮਨੁੱਖ ਸੀ ਉਹਦੇ ਨਾ ਉਹਨੇ ਗਲ ਦੇ ਵਿੱਚ ਬੜਾ ਵੱਡਾ ਪਰਨਾ ਪਾਇਆ ਹੋਇਆ ਸੀ। ਸੰਤ ਜੀ ਕਹਿੰਦੇ ਇਹਨੂੰ ਪਰਨੇ 'ਚ ਲਵੇਟ ਦੇ ਤੇ ਇਹਨੂੰ ਸਿੱਧਾ ਘਰ ਜਾ ਕੇ ਖੋਲ੍ਹੀਂ, ਇਹਨੂੰ ਹੋਰ ਕਿਤੇ ਖੋਲ੍ਹਣ ਦੀ ਜ਼ਰੂਰਤ ਨਹੀਂ ਹੈਗੀ, ਜਾਂ ਤੇਰੀ ਜ਼ਿੰਦਗੀ ਜਿਹੜੀ ਹੈ ਨਾ ਇਹ ਕੁੱਤੇ ਦੇ ਸਦਕੇ ਹੀ ਤੇਰੀ ਜ਼ਿੰਦਗੀ ਬਦਲ ਜਾਵੇਗੀ। ਯਾਦ ਰੱਖੀਂ, ਇੱਥੇ ਕਿਤੇ ਖੋਲ੍ਹਣਾ ਨਹੀਂ, ਸਿੱਧਾ ਘਰ ਜਾ ਕੇ ਖੋਲ੍ਹਣਾ। ਉਹ ਕਹਿੰਦਾ ਠੀਕ ਹੈ। ਮਨ ਦੇ ਵਿੱਚ ਇਹ ਕਹਿ ਕੇ ਵੀ ਉਹਨੂੰ ਬੰਨ੍ਹ ਕੇ ਤੇ ਲਈ ਜਾਂਦੇ ਆ। ਕੋਈ ਕੱਪੜੇ ਤੇ ਵੀ ਤੁਪਕਾ ਡਿੱਗਣ ਦਿਆ ਏ ਤੇ ਕੋਈ ਉਹਨੇ ਜੋ ਪਰਨੇ ਵਿੱਚ ਲਪੇਟਿਆ ਉਹ ਸਾਰਾ ਹੀ ਜਿਹੜਾ ਉਹ ਖਰਾਬ ਹੋ ਗਿਆ। ਮਨ 'ਚ ਸੋਚਦਾ ਵੀ ਇਹ ਸੰਤ ਫਕੀਰ ਨਾ ਪ੍ਰਸ਼ਾਦਾ ਖਾਣਾ ਸੀ ਤੇ ਉਂਝ ਖਾ ਲੈਂਦਾ, ਨਾਲੇ ਮੇਰਾ ਸਮਾਂ ਜਾਇਆ ਕਰ ਗਿਆ, ਨਾਲੇ ਮੇਰੇ ਕੱਪੜੇ ਖਰਾਬ ਕਰ ਦਿੱਤੇ, ਤੇ ਹੁਣ ਵੇਖੀਂ ਧਨ ਦੌਲਤ ਦੇਣ ਦੀ ਬਜਾਏ ਆਹ ਦੇ ਕੇ ਤੇ ਉਹ ਵੀ ਮੇਰੇ ਸਿਰ ਪਾਪ ਮੜ੍ਹ ਕੇ ਤੇ ਚਲਾ ਗਿਆ। ਉਹ ਦੇਖਦਾ ਵੀ ਜਦੋਂ ਇਹ ਸੰਤ ਮੇਰੇ ਅੱਖਾਂ ਤੋਂ ਉਹਲੇ ਹੋਣਗੇ ਨਾ ਤਾਂ ਮੈਂ ਚੁੱਕ ਕੇ ਥੱਲੇ ਵਗਾ ਦਾਂਗਾ। ਪਿੱਛੇ ਮੁੜ ਕੇ ਦੇਖਦਾ ਹਜੇ ਸੰਤ ਫਕੀਰ ਇੱਥੇ ਹੀ ਸਨ। ਅੱਧੇ ਕੁ ਰਸਤੇ ਜਾ ਕੇ ਦੇਖਦਾ ਸੰਤ ਫਕੀਰ ਅੱਖਾਂ ਤੋਂ ਦੂਰ ਹੋ ਗਏ ਸਨ। ਹੁਣ ਸੋਚਦਾ ਕੋਈ ਐਸੀ ਥਾਂ ਆਈ ਨਾ ਜਿਹੜੀ ਜਮਾਂ ਸੁੰਨੀ ਹੋਈ, ਉੱਥੇ ਮੈਂ ਇਹਨੂੰ ਵਗਾ ਕੇ ਤੇ ਘਰ ਚਲਾ ਜਾਵਾਂਗਾ। ਅੱਗੇ ਨਾ ਝਾੜੀਆਂ ਜਿਹੀ ਆਉਂਦੀਆਂ ਨੇ ਤਾਂ ਉਹ ਕੁੱਤੇ ਨੂੰ ਉੱਥੇ ਵਗਾ ਕੇ ਤੇ ਅੱਗੇ ਜਾਣ ਦਿਆ ਹੁੰਦਾ। ਜਦੋਂ ਜਾਂਦਾ ਹੁੰਦਾ ਤੇ ਦੇਖਦਾ ਵੀ ਇਹ ਸਾਰੇ ਕੱਪੜੇ ਤਾਂ ਲਿਬੜੇ ਪਏ ਨੇ, ਘਰ ਐਵੇਂ ਚਲਾ ਗਿਆ ਤੇ ਫਿਰ ਮੇਰੇ ਨਾਲ ਲੜੇਗੀ। ਉਹ ਸਾਹਮਣੇ ਛੱਪੜ ਹੁੰਦਾ ਤੇ ਉੱਥੇ ਚਲਾ ਜਾਂਦਾ। ਉੱਥੇ ਚੰਗੀ ਤਰ੍ਹਾਂ ਪਰਨੇ ਨੂੰ ਆਪਣੇ ਨੂੰ ਤੇ ਕਮੀਜ਼ ਨੂੰ ਧੋ ਕੇ ਕਮੀਜ਼ ਉਵੇਂ ਹੀ ਪਾ ਲੈਂਦਾ ਤੇ ਪਰਨਾ ਨੁੱਚੜਦਾ ਨੁੱਚੜਦਾ ਹੀ ਘਰ ਲੈ ਜਾਂਦਾ। ਜਦੋਂ ਘਰ ਜਾਂਦਾ ਨਾ ਤੇ ਉਹ ਪਰਨਾ ਮੋਢੇ ਤੇ ਰੱਖਿਆ ਹੁੰਦਾ ਤੇ ਅੰਦਰ ਜਾਣ ਲੱਗਦਾ। ਉਹਦੀ ਘਰ ਦੀ ਫਿਰ ਉਹਨੂੰ ਚੀਕ ਕੇ ਪੈ ਜਾਂਦੀ, ਕਹਿੰਦੀ ਤੈਨੂੰ ਪਤਾ ਨਹੀਂ ਹੈਗਾ ਵੀ ਸਾਰਾ ਅੰਦਰ ਇਹ ਤੇਰੇ ਪਰਨੇ ਦੇ ਨਾਲ ਗਿੱਲਾ ਹੋ ਜਾਏਗਾ, ਜਾਂ ਇਹਨੂੰ ਬਾਹਰ ਜਾ ਕੇ ਤੇ ਸੁੱਕਣੇ ਪਾ ਕੇ ਆ। ਉਹ ਬਾਹਰ ਜਾਂਦਾ ਤੇ ਲਾਂ ਤੇ ਉਹ ਪਰਨੇ ਨੂੰ ਸੁੱਕਣੇ ਪਾ ਕੇ ਤੇ ਅੰਦਰ ਆ ਜਾਂਦਾ। ਉਹਦੀ ਪਤਨੀ ਉਹਨੂੰ ਕੋਈ ਕੰਮ ਲਈ ਬਾਹਰ ਜਾਂਦੀ, ਜਾ ਕੇ ਦੇਖਦੀ ਹੈ ਜਿੰਨੇ ਪਰਨੇ ਚੋਂ ਤੁਪਕੇ ਡਿੱਗ ਰਹੇ ਹੁੰਦੇ ਨੇ ਉਹ ਸਾਰੇ ਸੋਨੇ ਦੀਆਂ ਬੂੰਦਾਂ ਬਣ ਬਣ ਕੇ, ਸੋਨੇ ਦੇ ਮੋਤੀ ਬਣ ਬਣ ਕੇ ਤੇ ਥੱਲੇ ਡਿੱਗ ਜਾਂਦੇ ਨੇ।
ਉਹ ਬੜੀ ਹੈਰਾਨ ਹੋ ਜਾਂਦੀ। ਛੇਤੀ ਨਾਲ ਉਹ ਪਰਨੇ ਨੂੰ ਲੈ ਕੇ ਤੇ ਅੰਦਰ ਆ ਜਾਂਦੀ। ਉਹਨੂੰ ਪੁੱਛਦੀ ਵੀ ਪਰਨੇ ਨਾਲ ਕੀ ਕੀਤਾ ਸੀ? ਉਹ ਕਹਿੰਦਾ, ਕਿਉਂ, ਕੀ ਹੋਇਆ? ਕਹਿੰਦਾ, ਧੋ ਕੇ ਤੇ ਲੈ ਕੇ ਆਇਆ, ਥੋੜ੍ਹਾ ਦਾਗ ਲੱਗ ਗਿਆ ਸੀ। ਉਹ ਕਹਿੰਦੀ, ਦਾਗ ਨਹੀਂ, ਇਹਦੇ ਵਿੱਚੋਂ ਤਾਂ ਸੋਨੇ ਦੀਆਂ ਜੋ ਬੂੰਦ ਪਾਣੀ ਦੀ ਥੱਲੇ ਟਪਕਦੀ ਏ ਉਹ ਸੋਨੇ ਦੀ ਬਣ ਜਾਂਦੀ। ਉਹਨੂੰ ਸਾਰੀ ਗੱਲ ਦੱਸਦਾ ਵੀ ਐਵੇਂ ਸੰਤ ਫਕੀਰ ਮਿਲੇ ਸੀ, ਉਹਨਾਂ ਕਿਹਾ ਵੀ ਇਹ ਜਿਹੜਾ ਕੁੱਤਾ ਹੈ ਨਾ, ਇਹੀ ਤੇਰੀ ਗਰੀਬੀ ਜਿਹੜੀ ਆ ਉਹ ਦੂਰ ਕਰ ਦੇਗਾ। ਜਿਹੜੇ ਤੂੰ ਦੋ ਪ੍ਰਸ਼ਾਦੇ ਦਿੱਤੇ ਸੀ, ਮੈਂ ਉਹਨਾਂ ਨੂੰ ਖਵਾ ਦਿੱਤੇ। ਜਦੋਂ ਉਹਨਾਂ ਖਾਧੇ ਤਾਂ ਉਸ ਤੋਂ ਬਾਅਦ ਉਹਨਾਂ ਕਿਹਾ ਵੀ ਉਹ ਜਿਹੜਾ ਸਾਹਮਣੇ ਕੁੱਤਾ ਆਉਂਦਿਆ, ਇਹਨੂੰ ਘਰ ਸਿੱਧਾ ਲੈ ਕੇ ਜਾਈਂ, ਘਰ ਜਾ ਕੇ ਖੋਲ੍ਹੀਂ ਤੇ ਇਹੀ ਤੇਰੇ ਗਰੀਬੀ ਦਾ ਜਿਹੜਾ ਗਰੀਬੀ ਤੇਰੀ ਦੂਰ ਕਰ ਦੇਗਾ ਤੇ ਤੇਰੇ ਭਾਗ ਖੋਲ੍ਹ ਦੇਗਾ। ਕਹਿੰਦਾ, ਮੈਂ ਤਾਂ ਉਹਨੂੰ ਰਾਹ 'ਚ ਸੱਟ ਆਇਆ, ਆਉਂਦਿਆਂ ਇਹਨੂੰ ਧੋ ਕੇ ਲੈ ਆਇਆ ਵਾਂ। ਉਹ ਜਦੋਂ ਜਾਂਦਾ ਛੱਪੜ 'ਤੇ ਦੇਖਦੇ ਆ, ਉਹ ਤਾਂ ਸਾਰਾ ਜੋ ਧੋਤਾ ਸੀ ਉਹ ਤੇ ਪਾਣੀ ਦੇ ਵਿੱਚ ਰਲ ਗਿਆ। ਹੁਣ ਦੇਖਦੇ ਆ ਵੀ ਉਹ ਕੁੱਤਾ ਕਿੱਥੋਂ ਲੱਭੇਗਾ। ਉਹ ਉੱਥੇ ਝਾੜੀਆਂ ਵਿੱਚ ਜਾ ਕੇ ਸਾਰਾ ਫਰੋਲਦੇ ਆ, ਪਰ ਉਹਨਾਂ ਨੂੰ ਕਿਤੇ ਉਹ ਕੁੱਤਾ ਨਹੀਂ ਲੱਭਦਾ। ਉਹ ਆਪਣੇ ਪਤੀ ਨੂੰ ਫਿਰ ਕੋਸਦੀ ਹੈ, ਕਹਿੰਦੀ, ਜੇ ਤੈਨੂੰ ਕਿਹਾ ਹੀ ਸੀ ਤੂੰ ਘਰ ਲਿਆਉਂਦਾ। ਉਹ ਕਹਿੰਦਾ, ਮੈਂ ਤਾਂ ਸਿਰਫ ਤੇਰੀ ਲੜਾਈ ਖੁਣੋਂ ਵੀ ਇਹਨੂੰ ਸਾਰਾ ਭਰ ਕੇ ਲੈ ਆਇਆ, ਇਸ ਕਰਕੇ ਐਵੇਂ ਕੀਤਾ ਸੀ।
ਤੇ ਉਹ
ਆਪਣੇ ਮੱਥੇ ਤੇ ਹੱਥ ਮਾਰਦੇ ਨੇ। ਇਸ ਕਰਕੇ ਜਦੋਂ ਵੀ ਕੋਈ ਸੰਤ ਫਕੀਰ ਕੋਈ ਵੀ ਮਿਲੇ ਤੇ ਜੇ ਆਪਾਂ ਨੂੰ ਉਹ ਕੋਈ ਬਚਨ ਕਮਾਉਣ ਨੂੰ ਕਹਿਣ ਤੇ ਉਹ ਬਚਨ ਤੇ ਜ਼ਰੂਰ ਪੂਰਾ ਉਤਰਿਆ ਕਰੋ। ਉਹਨਾਂ ਦੇ ਮੁਖ ਚੋਂ ਨਿਕਲਿਆ ਹਰੇਕ ਬਚਨ ਆਪਣੀ ਜ਼ਿੰਦਗੀ ਤੇ ਕਿਸਮਤ ਬਦਲ ਸਕਦਾ। ਤੇ ਇਹ ਵੀ ਸੱਚ ਕਿਹਾ ਗਿਆ ਵੀ ਜੋ ਮਨੁੱਖ ਜਿਵੇਂ ਦੇ ਕਰਮ ਕਰਦਾ ਉਵੇਂ ਦਾ ਹੀ ਉਹਨੂੰ ਭੁਗਤਣਾ ਪੈਂਦਾ। ਜੇਕਰ ਉਹਦੀ ਪਤਨੀ ਉਹਦੇ ਨਾਲ ਰੋਜ਼ ਬਿਨਾਂ ਵਜ੍ਹਾ ਤੋਂ ਨਾ ਲੜਦੀ ਤਾਂ ਉਹਨੇ ਬਿਨਾਂ ਕਿਸੇ ਡਰ ਤੋਂ ਉਹਨੂੰ ਘਰ ਲੈ ਕੇ ਜਾਣਾ ਸੀ, ਜਿਸ ਕਾਰਨ ਉਹਨਾਂ ਦੇ ਕਰਮ ਤੇ ਭਾਗ ਬਦਲ ਜਾਣੇ ਸਨ। ਇਸ ਕਰਕੇ ਘਰ ਦੇ ਕਲਾ ਕਲੇਸ਼ ਹੀ ਘਰ ਦੀ ਬਰਕਤ ਨੂੰ ਖਾ ਜਾਂਦੇ ਨੇ। ਇਸ ਕਰਕੇ ਘਰ ਕਦੀ ਵੀ ਲੜਾਈ ਝਗੜਾ ਕਲੇਸ਼ ਇਹ ਨਾ ਰੱਖਿਆ ਕਰੋ, ਇਹ ਚੀਜ਼ਾਂ ਘਰ ਦੀ ਬਰਕਤ ਖਾ ਜਾਂਦੀਆਂ ਨੇ। ਆਪਾਂ ਇਹਨਾਂ ਗੱਲਾਂ ਤੇ ਛੇਤੀ ਕੀਤਿਆਂ ਯਕੀਨ ਨਹੀਂ ਕਰਦੇ, ਪਰ ਤੁਸੀਂ ਇੱਕ ਹਫ਼ਤਾ ਘਰ ਪਿਆਰ, ਸਨਮਾਨ, ਬਰਕਤ, ਇੱਕ ਦੂਜੇ ਨੂੰ ਨਾ ਇੱਜ਼ਤ ਦੇ ਕੇ ਦੇਖੋ। ਛੋਟੀ ਛੋਟੀ ਗੱਲਾਂ ਤੇ ਲੜਾਈ ਝਗੜੇ ਕਰਨੇ ਬੰਦ ਕਰ ਦਿਓ, ਬੱਚਿਆਂ ਨੂੰ ਟੁੱਟ ਟੁੱਟ ਪੈਣਾ ਬੰਦ ਕਰ ਦਿਓ। ਤੁਸੀਂ ਆਪ ਵੇਖੋਗੇ ਹਫ਼ਤੇ ਵਿੱਚ ਤੁਹਾਡੇ ਘਰ ਐਸਾ ਬਦਲਾਅ ਆਏਗਾ ਨਾ, ਹਰੇਕ ਚੀਜ਼ 'ਚ ਬਰਕਤ ਤੇ ਸੰਤੋਖ ਵਾਸ ਕਰੇਗਾ। ਜਿਸ ਮਨੁੱਖ ਨੇ ਇਹ ਕਰਨਾ ਆਰੰਭ ਕਰਤਾ ਉਹਦੇ ਘਰ ਹਰੇਕ ਸੁੱਖ ਆਵੇਗਾ। ਇਹ ਛੋਟੇ-ਛੋਟੇ ਸੰਕੇਤ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਹਰ ਪੜਾਅ ਨੂੰ ਬਦਲਣ ਦੀ ਆਪਾਂ ਨੂੰ ਅਹਿਮੀਅਤ ਦੱਸਦੇ ਨੇ। ਜੇਕਰ ਆਪਾਂ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਸਮਝਣਾ ਆਰੰਭ ਕਰ ਦਿੱਤਾ ਨਾ, ਤੇ ਹਰੇਕ ਚੀਜ਼ 'ਚ ਬਦਲਾਅ ਤੁਸੀਂ ਆਪ ਵੇਖੋਗੇ। ਜਿਹੜੀ ਬਰਕਤ, ਪਦਾਰਥ, ਸੁੱਖ, ਜਿਨ੍ਹਾਂ ਚੀਜ਼ਾਂ ਪਿੱਛੇ ਆਪੇ ਆਪਾਂ ਭੱਜਦੇ ਪਏ ਆ ਨਾ, ਉਹ ਆਪਾਂ ਨੂੰ ਘਰ ਆ ਕੇ ਮਿਲਣਗੇ। ਇਸ ਲਈ ਛੋਟਾ ਜਿਹਾ ਉੱਦਮ ਅੱਜ ਤੋਂ ਹੀ ਕਰਨਾ ਸ਼ੁਰੂ ਕਰੀਏ। ਪਹਿਲੀ ਸਿੱਖਿਆ ਆਪਾਂ ਨੂੰ ਇੱਥੋਂ ਕੀ ਮਿਲੀ ਕਿ ਆਪਣੇ ਜਿਹੜਾ ਲੜਾਈ ਝਗੜਾ ਹੈ ਇਹ ਆਪਣੇ ਘਰ ਦੀ ਬਰਕਤ ਨੂੰ ਖਾ ਜਾਂਦਾ। ਦੂਜਾ, ਜਦੋਂ ਆਪਾਂ ਸੰਤਾਂ ਦੇ ਬਚਨ ਕਮਾਵਾਂਗੇ ਨਾ, ਉਹ ਜੋ ਵੀ ਗੱਲ ਕਹਿੰਦੇ ਆ ਤੇ ਉਹਦੇ ਨਾਲ ਹਰੇਕ ਚੀਜ਼, ਜਦੋਂ ਆਪਾਂ ਬਚਨ ਕਮਾਣੇ ਆਰੰਭ ਕਰ ਦਿੱਤੇ ਤੇ ਘਰ 'ਚ ਹਰੇਕ ਚੀਜ਼ 'ਚ ਬਰਕਤ ਆਏਗੀ। ਤੀਸਰਾ, ਆਪਣੇ ਵੱਲੋਂ ਕੀਤਾ ਗਿਆ ਦੋ ਪ੍ਰਸ਼ਾਦਿਆਂ ਦਾ ਦਾਨ ਵੀ ਆਪਣੀ ਮਾੜੀ ਤੋਂ ਮਾੜੀ ਕਿਸਮਤ ਬਦਲ ਸਕਦਾ ਹੈ। ਫਿਰ ਜੋ ਇਹਨਾਂ ਗੱਲਾਂ ਤੇ ਅਮਲ ਕਰਦਾ ਹੈ, ਉਹ ਹਮੇਸ਼ਾ।